ਸਾਡਾ ਬੱਚਾ ਤਖਤ ਤੇ ਬੈਠਾ ਹੋਣਾ, ਚੰਗਾ ਆਸਣ ਲਾਇਆ ਹੋਊ। ਜਦੋਂ ਆ ਕੇ ਵੇਖਿਆ ਕਿ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਤਾਂ ਉਸੇ ਤਰ੍ਹਾਂ ਟੋਕਰੀ ਢੋ ਰਹੇ ਆ, ਤੇ ਆ ਕੇ ਕਹਿਣ ਲੱਗੇ, ਉਹ ਰਾਮਦਾਸ, ਤੂੰ ਤਾਂ ਸਾਡੀ ਸੋਢੀਆਂ ਦੀ ਨੱਕ ਕਟਵਾਤੀ, ਸੋਢੀਆਂ ਨੂੰ ਲਾਜ ਲਾਤੀ। ਜਦੋਂ ਇੰਨਾ ਕਿਹਾ ਤੇ ਇਹ ਬਚਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਵੀ ਸੁਣ ਰਹੇ ਐ। ਉਮਰ ਕਰੀਬਨ 94 ਸਾਲ ਦੀ ਹੋ ਗਈ ਹੈ, ਅੱਖਾਂ ਦੇ ਭਰਵੱਟੇ ਵੀ ਚਿੱਟੇ ਹੋ ਗਏ ਐ, ਪਰ ਚਿਹਰੇ ਦਾ ਤੇਜ, ਚਿਹਰਾ ਦਗਦਾ ਕਰਦਾ ਸਾਧ ਸੰਗਤ। ਜਦੋਂ ਇਸ ਤਰ੍ਹਾਂ ਕੁਬੋਲ ਬੋਲ ਰਹੇ ਨੇ, ਕੁਬੋਲ, ਕਹਿੰਦੇ ਤੂੰ ਪਹਿਲਾਂ ਹੀ ਨਿਭਾਗਾ ਕੁਭਾਗਾ ਸੀ, ਮਾਂ ਪਿਓ ਨੂੰ ਖਾ ਗਿਆ, ਮਾਂ ਪਿਓ ਨੂੰ ਲੈ ਗਿਆ। ਇਸ ਤਰ੍ਹਾਂ ਬਹੁਤਾ ਕੁਝ ਬੋਲਿਆ। ਪਰ ਸਾਧ ਸੰਗਤ ਅੱਜ ਵੀ ਕਹਿੰਦੇ ਸੋਢੀਆਂ ਦੀ ਕੁੱਲ ਨੂੰ ਦਾਗ ਲਵਾਤਾ। ਤੇ ਗੁਰੂ ਅਮਰਦਾਸ ਮਹਾਰਾਜ ਨੇੜੇ ਆਏ ਤੇ ਰਿਹਾ ਨਾ ਗਿਆ, ਕਿਹਾ ਓਏ ਸੋਢੀਓ, ਤੁਹਾਨੂੰ ਕਿਸੇ ਨੇ ਜਾਣਨਾ ਨਹੀਂ ਸੀ, ਓਏ ਤੁਸੀਂ ਨਰਕਾਂ ਨੂੰ ਜਾਣਾ ਸੀ, ਤਾਂ ਗੁਰੂ ਅਮਰ ਰਾਮਦਾਸ ਨੇ ਬਚਾ ਲਿਆ। ਆਖੋ ਸਤਨਾਮ। ਤੁਹਾਨੂੰ ਕਿਸੇ ਨੇ ਜਾਣਨਾ ਨਹੀਂ ਸੀ, ਨਰਕਾਂ ਨੂੰ ਜਾਣਾ ਸੀ, ਤੁਸੀਂ ਰਹਿਣ ਦਿਓ ਤੁਸੀਂ ਇਹ ਗੱਲਾਂ ਕਰਨ ਨੂੰ। ਪਰ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਕਹਿਣ ਲੱਗੇ, ਮਹਾਰਾਜ ਕਸੂਰ ਮੇਰਾ ਹੀ ਹੈ, ਜੇ ਕਿਤੇ ਮੇਰੇ ਕੋਲ ਚੰਗੀ ਮਾਇਆ ਹੁੰਦੀ, ਮੈਂ ਚੰਗੇ ਆਸਣਾਂ ਤੇ ਬੈਠਾ ਹੁੰਦਾ, ਫੇਰ ਥੋੜੀ ਇਹਨਾਂ ਨੇ ਇਹ ਗੱਲ ਕਹਿਣੀ ਸੀ। ਸੱਚ ਹੈ ਭਾਈ, ਦੁਨੀਆ ਦੀ ਸਚਾਈ ਹੈ। ਮਾਇਆ ਤੇਰੇ ਤੀਨ ਨਾਮ, ਪਰਸੂ ਪਰਸਾ ਪਰਸ ਰਾਮ। ਇਹ ਮਾਇਆ ਦਾ ਸਤਿਕਾਰ ਹੈ ਭਾਈ, ਮਾਇਆ ਦੀ ਵਡਿਆਈ ਹੈ। ਪੈਸੇ ਵਾਲੇ ਨੂੰ ਲੋਕ ਸਲਾਮਾਂ ਕਰਦੇ ਆ, ਮਾਇਆ ਦਾ ਸਤਿਕਾਰ ਹੈ। ਅੱਜ ਵੱਡੀਆਂ ਗੱਡੀਆਂ, ਵੱਡੇ ਟਰੈਕਟਰਾਂ ਨੂੰ, ਵੱਡੀਆਂ ਜ਼ਮੀਨਾਂ ਨੂੰ ਪਿਆਰ ਹੈ, ਸਤਿਕਾਰ ਹੈ, ਰਿਸਪੈਕਟ ਹੈ। ਗਰੀਬੀ ਨੂੰ ਕੋਈ ਨਹੀਂ ਪੁੱਛਦਾ, ਗਰੀਬ ਵੱਲ ਕੋਈ ਝਾਕਦਾ ਤੱਕ ਨਹੀਂ। ਸਾਧ ਸੰਗਤ, ਸਤਿਗੁਰਾਂ ਨੇ ਸਾਨੂੰ ਸਮਝਾਇਆ ਕਿ ਗਰੀਬੀ ਗਦਾ ਹਮਾਰੀ, ਗਰੀਬੀ ਚੰਗੀ ਹੁੰਦੀ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਮਲਕ ਭਾਗੋ ਨੂੰ, ਐਡੇ ਅਮੀਰ ਨੂੰ ਛੱਡ ਕੇ, ਜਿਹਨੇ 36 ਪ੍ਰਕਾਰ ਦੇ ਭੋਜਨ ਪਕਾਏ ਸੀ, ਸਭ ਕੁਝ ਛੱਡ ਕੇ ਮਹਾਰਾਜ ਗਰੀਬ ਸਿੱਖ ਭਾਈ ਲਾਲੋ ਦੇ ਘਰ ਗਏ ਤੇ ਕੋਧਰੇ ਦਾ ਪ੍ਰਸ਼ਾਦਾ ਛਕਿਆ। ਤੇ ਜਦੋਂ ਭਾਈ ਮਰਦਾਨਾ ਜੀ ਨੇ ਉਸ ਪ੍ਰਸ਼ਾਦੇ ਤੇ ਦੰਦੀ ਵੱਢੀ ਤੇ ਥੋੜਾ ਜਿਹਾ ਕਰੜਾ ਸੀ, ਭਾਈ ਮਰਦਾਨਾ ਜੀ ਕਹਿਣ ਲੱਗੇ, ਮਹਾਰਾਜ ਇੰਨੇ 36 ਪ੍ਰਕਾਰ ਦੇ ਪੋਲੇ ਪੋਲੇ ਪਕਵਾਨ ਛੱਡ ਕੇ ਕਰੜਾ ਪ੍ਰਸ਼ਾਦਾ ਛਕਣ ਆ ਗਏ ਆਪਾਂ। ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ, ਜਿਹੜਾ ਰਸ ਇਸ ਪ੍ਰਸ਼ਾਦੇ 'ਚ ਹੈ ਨਾ ਮਰਦਾਨਿਆਂ, ਉਹ ਹੋਰ ਕਿਤੇ ਨਹੀਂ।
ਉਹ ਮਲਕ ਭਾਗੋ ਦਾ ਪ੍ਰਸ਼ਾਦਾ ਲੋਕਾਂ ਦੇ ਖੂਨ ਤੋਂ ਬਣਿਆ। ਆਖੋ ਸਤਨਾਮ। ਗੁਰੂ ਸਾਹਿਬ ਕਹਿੰਦੇ, ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ। ਉਹ ਪਰਾਇਆ ਹੱਕ, ਉਹ ਗਰੀਬਾਂ ਦਾ ਖੂਨ ਨਿਚੋੜ ਨਿਚੋੜ ਕੇ ਕਮਾਈ ਕੀਤੀ ਹੈ। ਉਹ ਦਸਾਂ ਨੋਹਾਂ ਦੀ ਸੱਚੀ ਸੁੱਚੀ ਕਿਰਤ ਨਹੀਂ, ਇਹ ਭਾਈ ਲਾਲੋ ਦੀ ਸੱਚੀ ਕਿਰਤ ਹੈ। ਉਹਦਾ ਪ੍ਰਸ਼ਾਦਾ ਛਕ ਕੇ ਮਰਦਾਨਿਆਂ ਕੀਰਤਨ ਨਹੀਂ ਹੋਣਾ। ਆਖੋ ਸਤਨਾਮ। ਜਦੋਂ ਇਸ ਤਰ੍ਹਾਂ ਸਮਝਾਇਆ, ਬਾਦਸ਼ਾਹਾਂ ਦੇ ਹਲਵਿਆਂ ਨਾਲੋਂ ਟੁਕੜੇ ਭਲੇ ਫਕੀਰਾਂ ਦੇ, ਕੀ ਲੈਣਾ? ਰੁੱਖੀ ਸੁੱਖੀ ਖਾਏ ਕਹਿ ਠੰਡਾ ਪਾਣੀ ਪੀਓ, ਦੇਖ ਪਰਾਈ ਚੋਪੜੀ ਨਾ ਤਰਸਾਏ, ਕੀ ਲੈਣਾ? ਆਪ ਦੀ ਚੰਗੀ ਹੈ ਜਿਹੋ ਜੀ ਹੈ, ਮਿਹਨਤ ਦੀ ਕਮਾਈ ਕਰੋ ਭਾਈ, ਜ਼ਿੰਦਗੀ 'ਚ ਕਦੇ ਠੱਗੀ ਨਾ ਕਰੋ, ਝੂਠ ਨਾ ਬੋਲੋ, ਕਿਸੇ ਦਾ ਮਾੜਾ ਨਾ ਕਰੋ। ਰਹੋ ਵਿਚਾਰ ਮੈਂ ਬੇਨਤੀ ਕਰਾਂ, ਜਿਵੇਂ ਇਤਿਹਾਸ ਆਉਂਦਾ ਨਾ, ਆ ਵੇਖੋ ਹੁਣ ਹੜ੍ਹ ਆਏ ਹੋਏ ਆ ਤੇ ਆਪਣੇ ਗੁਰੂ ਕੇ ਸਿੱਖਾਂ ਨੇ, ਇਹ ਦੇਖੋ ਗੁਰੂ ਨਾਨਕ ਦੀ ਵਡਿਆਈ ਹੈ, 20 ਰੁਪਏ ਦਾ ਜਿਹੜਾ ਲੰਗਰ ਚਲਾਇਆ, ਸਾਨੂੰ ਸਿਖਾਇਆ। ਜੇ ਨਾ ਸਿਖਾਇਆ ਹੁੰਦਾ ਫੇਰ ਨਹੀਂ ਸੀ। ਸਾਧ ਸੰਗਤ, ਅੱਜ ਹੜ੍ਹ ਆਏ ਹੋਏ ਨੇ, ਆ ਜਿੱਡਾ ਆਪਣਾ ਭਾਈ ਦਰਬਾਰ ਹੈ ਨਾ, ਐਦੂ ਵੱਧ ਥਾਂ 'ਚ ਤਾਂ ਪ੍ਰਸ਼ਾਦੀ ਪਏ ਆ। ਆਖੋ ਸਤਨਾਮ। ਭਾਵੇਂ ਪ੍ਰਸ਼ਾਦਿਆਂ ਨਾਲ ਬੰਨ ਲਾ ਦਿਓ, ਇੰਨੇ ਪ੍ਰਸ਼ਾਦੇ। ਤੇ ਸਾਧ ਸੰਗਤ ਜੀ, ਕਮੀ ਕੋਈ ਨਹੀਂ ਜਦੋਂ ਜਿੱਥੇ ਗੁਰੂ ਨਾਨਕ ਦਾ ਸਿੱਖ ਪਹੁੰਚ ਜੇ, ਇਹ ਗੁਰੂ ਦੀ ਕਿਰਪਾ ਹੈ। ਤੇ ਸਾਧ ਸੰਗਤ, ਪਰ ਮੈਂ ਇੱਕ ਬੇਨਤੀ ਜ਼ਰੂਰ ਕਰਾਂ, ਇਹ ਗੌਰ ਨਾਲ ਸੁਣਿਓ, ਸਮਝਿਓ। ਤੁਸੀਂ ਸੋਸ਼ਲ ਮੀਡੀਆ ਤੇ ਵੇਖਿਆ ਹੋਣਾ ਵੀ ਕਲਾਕਾਰ ਵੀ ਆਏ ਗਾਉਣ ਵਾਲੇ, ਕੋਈ ਕਹਿੰਦਾ ਮੈਂ 10 ਟਰੈਕਟਰ ਭੇਜਤੇ, ਕੋਈ ਕਹਿੰਦਾ ਮੈਂ ਕਰੋੜ ਭੇਜਤਾ, ਕੋਈ ਕਹਿੰਦਾ 1.5 ਕਰੋੜ ਭੇਜਤਾ। ਪਰ ਤੁਸੀਂ ਇੱਕ ਗੌਰ ਨਾਲ ਵੇਖਿਓ ਵੀ ਕਲਾਕਾਰਾਂ ਕੋਲ ਕਿੰਨਾ ਪੈਸਾ ਹੈ, ਹੋਣਾ ਚਾਹੀਦਾ ਜੀ ਸਦਕੇ ਹੋਵੇ। ਬਾਣੀ ਵੀ ਕਹਿੰਦੀ ਹੈ, ਧਨ ਦਾਰਾ ਸੁਤ ਲక్ష్ਮੀ ਪਾਪੀ ਕੇ ਵੀ ਹੋਏ। ਪਰ ਸਾਧ ਸੰਗਤ, ਜਿੰਨਾ ਪੈਸਾ ਗੰਦੇ ਗੀਤ ਗਾਉਣ ਵਾਲਿਆਂ ਨੂੰ ਲੋਕਾਂ ਨੇ ਦਿੱਤਾ, ਭਾਵ ਅਸੀਂ ਦਿੱਤਾ, ਕਾਸ਼ ਕਿਤੇ ਉਦੂੰ ਅੱਧਾ ਵੀ ਅਸੀਂ ਗੁਰੂ ਕੇ ਵਜ਼ੀਰਾਂ ਨੂੰ, ਗੁਰੂ ਕੇ ਰਾਗੀ ਕੀਰਤਨੀਆਂ ਨੂੰ ਦਿੰਦੇ। ਮੈਂ ਸੋਚ ਰਿਹਾ ਸੀ ਕਾਸ਼ ਸਾਡੀ ਸਿੱਖ ਕੌਮ ਦੇ ਰਾਗੀ ਢਾਡੀ ਪ੍ਰਚਾਰਕ ਵੀ ਇਹਨਾਂ ਕਲਾਕਾਰਾਂ ਜਿੰਨੇ ਅਮੀਰ ਹੁੰਦੇ, ਕਿਤੇ ਉਹ ਵੀ ਸੇਵਾ ਕਰਦੇ, ਕਿਤੇ ਖਬਰ ਇਹ ਵੀ ਲੱਗਦੀ ਕਿ ਫਲਾਨੇ ਰਾਗੀ ਸਿੰਘ ਨੇ ਵੀ ਭਾਈ 10 ਟਰੈਕਟਰ ਭੇਜੇ, ਇੰਨਾ ਅਮੀਰ ਹੈ, ਕਿ ਫਲਾਨੇ ਪ੍ਰਚਾਰਕ ਨੇ ਵੀ ਭਾਈ ਇੰਨੀ ਮਾਇਆ ਭੇਜੀ, 1.5 ਕਰੋੜ ਭੇਜਿਆ।
ਕਿਉਂਕਿ ਪ੍ਰਚਾਰਕਾਂ ਨੂੰ ਅਸੀਂ ਮਾਇਆ ਦਿੰਦੇ ਹੀ ਨਹੀਂ, ਤੇ ਕਲਾਕਾਰਾਂ ਨੂੰ ਅਸੀਂ ਖਾੜਿਆਂ ਦੇ ਲੱਖਾਂ ਰੁਪਏ ਦਿੱਤੇ, ਉਹ ਅਮੀਰ ਹੋ ਗਏ। ਉਹ ਗੰਦੇ ਗੀਤ ਗਾ ਕੇ ਵੀ ਕਹਿੰਦੇ ਉਹਨਾਂ ਕੋਲ ਲੱਖਾਂ ਕਰੋੜਾਂ ਰੁਪਏ ਆ ਗਏ। ਤੇ ਇੱਥੇ ਗੁਰੂ ਕਾ ਹਰਜਸ ਕਰਨ ਵਾਲੇ, ਰੱਬ ਦਾ ਨਾਮ ਲੈਣ ਵਾਲੇ, ਰੱਬੀ ਗੱਲ ਕਰਨ ਵਾਲੇ, ਗਿਆਨ ਦੀ ਗੱਲ ਦੱਸਣ ਵਾਲੇ ਅੱਜ ਹੱਥੋਂ ਖਾਲੀ ਨੇ। ਅੱਜ ਗੁਰੂ ਕੇ ਵਜ਼ੀਰ ਰਾਗੀ ਮੰਗਤੇ ਬਣ ਕੇ ਰਹਿ ਗਏ। ਇਹ ਸੱਚ ਹੈ ਤੇ ਸਾਡਾ ਫਰਜ਼ ਬਣਦਾ ਹੈ ਅਸੀਂ ਆਪਦੇ ਗੁਰੂ ਕੇ ਸਿੱਖਾਂ ਦੀ ਬਾਂਹ ਫੜੀਏ, ਗੁਰੂ ਕੇ ਵਜ਼ੀਰਾਂ ਨੂੰ ਅਮੀਰ ਬਣਾਈਏ, ਸਾਡੇ ਰਾਗੀ ਵੀ ਅਮੀਰ ਹੋਣ ਅਸੀਂ ਵਿਖਾਈਏ। ਸਾਧ ਸੰਗਤ, ਜਦੋਂ ਕੋਈ ਬਾਹਰੋਂ ਆ ਕੇ ਸਾਡੀ ਹਾਲਤ ਵੇਖੂਗਾ ਤੇ ਉਹਨੇ ਕੀ ਕਹਿਣਾ ਹੈ ਵੀ ਐਡਾ ਵੱਡਾ ਧਰਮ ਕਲਗੀਧਰ ਮਹਾਰਾਜ ਦੇ ਸਿੱਖ ਤੇ ਉਹ ਵੀ ਗਰੀਬ। ਆ ਕਲਗੀਧਰ ਮਹਾਰਾਜ ਜੀ ਨੇ ਚਾਰ ਪੁੱਤਰ ਵਾਰੇ, ਮਾਤਾ ਵਾਰੀ, ਸਰਬੰਸ ਵਾਰਤਾ, ਐਡਾ ਮਹਾਨ ਵਿਰਸਾ, ਐਡੀ ਮਹਾਨ ਮਰਿਆਦਾ, ਐਡਾ ਮਾਣ ਮੱਤਾ, ਵੱਡਾ ਇਤਿਹਾਸ, ਤੇ ਇਸ ਦਰ ਘਰ ਦੇ ਸਿੱਖ ਤੇ ਪ੍ਰਚਾਰਕ ਵਜ਼ੀਰ ਇੰਨੇ ਗਰੀਬ ਮੰਗਤੇ ਬਣ ਕੇ ਰਹਿ ਗਏ। ਉਹ ਜਿਨ੍ਹਾਂ ਨੇ ਵੰਡਣਾ ਸੀ, ਰਾਜ ਕਰਨਾ ਸੀ। ਤੇ ਸਾਧ ਸੰਗਤ, ਇਹ ਗਲਤੀਆਂ, ਇਹ ਕਮੀਆਂ ਸਾਡੀਆਂ ਭਾਈ। ਕਲਾਕਾਰਾਂ ਨੂੰ ਜੀ ਸੱਦ ਕੇ ਸੱਦੋ, ਪੈਸੇ ਦਿਓ, ਪਰ ਇੱਕ ਪਾਸੇ ਗੁਰੂ ਕੇ ਵਜ਼ੀਰਾਂ ਦਾ, ਰਾਗੀਆਂ, ਕੀਰਤਨੀਆਂ, ਢਾਡੀਆਂ, ਪ੍ਰਚਾਰਕਾਂ ਦਾ ਵੀ ਧਿਆਨ ਰੱਖੋ। ਉਹਨਾਂ ਨਾਲ ਤਾਂ ਆਪਾਂ ਜਿੱਦਣ ਲੱਗ ਜਾਂਦੇ ਆ ਮਾਇਆ ਪਿੱਛੇ। ਇਹ ਸਾਡੀ ਅਗਿਆਨਤਾ ਹੈ ਭਾਈ, ਕਰਿਆ ਕੀ ਜਾਵੇ, ਅਸੀਂ ਪ੍ਰਚਾਰ ਹੀ ਇਹੋ ਜਿਹਿਆਂ ਦਾ ਸੁਣਿਆ ਨਾ। ਪਰ ਇਹ ਹੌਲੀ ਹੌਲੀ ਸਾਨੂੰ ਅਹਿਸਾਸ ਹੋਣਾ ਜਿਸ ਦਿਨ ਸਾਨੂੰ ਗ੍ਰੰਥੀ ਨਾ ਭਾਲਿਆ ਮਿਲਿਆ ਤੇ ਨਾ ਪ੍ਰਚਾਰਕ ਤੇ ਨਾ ਕੀਰਤਨੀਆਂ, ਫਿਰ ਅਸੀਂ ਯਾਦ ਕਰਾਂਗੇ। ਰਹੋ ਵਿਚਾਰ। ਮੈਂ ਬੇਨਤੀ ਕਰਦਾ ਸੀ, ਭਾਈ ਸ਼ੀਹਾਂ ਦਾ ਇਤਿਹਾਸ ਆਉਂਦਾ ਹੈ। ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ। ਪਰਾਇਆ ਹੱਕ ਨਹੀਂ ਖਾਣਾ ਚਾਹੀਦਾ। ਕਹਿੰਦੇ ਪਰਾਇਆ ਹੱਕ, ਜੇ ਕਿਸੇ ਹਿੰਦੂ ਨੇ ਗਾਂ ਦਾ ਮਾਸ ਖਾ ਲਿਆ ਤੇ ਜਿਹੋ ਜਿਹਾ ਪਰਾਇਆ ਹੱਕ ਖਾ ਲਿਆ ਇੱਕੋ ਬਰਾਬਰ ਹੈ। ਮੁਸਲਮਾਨ ਵਾਸਤੇ ਵੀ ਐਂ ਹੈ, ਪਰਾਇਆ ਹੱਕ ਖਾਣਾ ਸੂਰ ਦਾ ਮਾਸ ਖਾਣ ਦੇ ਬਰਾਬਰ ਹੈ। ਤੇ ਗੁਰਸਿੱਖਾ, ਜੇ ਤੂੰ ਪਰਾਇਆ ਹੱਕ ਖਾਵੇਂ ਤੇ ਮਹਾਰਾਜ ਦੀ ਬਾਣੀ ਕਹਿੰਦੀ ਮੁਰਦਾ ਖਾਣ ਬਰਾਬਰ ਹੈ। ਆਖੋ ਸਤਨਾਮ। ਬੰਦਾ ਕਹਿੰਦਾ ਮੈਂ ਸ਼ਰਾਬ ਨਹੀਂ ਪੀਂਦਾ, ਮੈਂ ਆਂਡਾ ਮੀਟ ਨਹੀਂ ਖਾਂਦਾ, ਮੈਂ ਕਦੇ ਆਂਡਾ ਮੀਟ ਖਾ ਕੇ ਸ਼ਰਾਬ ਪੀ ਕੇ ਗੁਰੂ ਘਰ ਨਹੀਂ ਗਿਆ, ਪਰਾਇਆ ਹੱਕ ਖਾ ਕੇ ਜ਼ਰੂਰ ਗਿਆ ਹੋਏਗਾ। ਆਖੋ ਸਤਨਾਮ। ਉਹ ਮੀਟ ਖਾਣ ਬਰਾਬਰ ਹੀ ਹੋ ਗਿਆ। ਤੇ ਸਾਧ ਸੰਗਤ, ਜਦੋਂ ਇੱਕ ਸਿੱਖ ਇਤਿਹਾਸ ਹੁੰਦਾ ਮਹਾਪੁਰਸ਼ ਭਾਈ ਸ਼ੀਹਾਂ। ਘਰ 'ਚ ਗਰੀਬੀ ਹੈ, ਦਿਹਾੜੀ ਜਾਂਦੇ ਆ, ਲੱਕੜਾਂ ਵੱਢ ਕੇ ਵੇਚਦੇ ਆ, ਗੁਰੂ ਨਾਨਕ ਦੇ ਸਿੱਖ ਹੈ। ਗਰੀਬੀ ਗਦਾ ਹਮਾਰੀ ਜੋ ਮੈਂ ਬੇਨਤੀ ਕਰਨੀ ਹੈ, ਮਨ ਹਾਲੀ ਕਿਰਸਾਣੀ ਕਰਨੀ, ਸਰਮ ਪਾਣੀ ਤਨ ਖੇਤ, ਨਾਮ ਬੀਜ ਸੰਤੋਖ ਸੁਹਾਗਾ ਰੱਖ ਗਰੀਬੀ। ਇੱਕ ਮਨ ਦੀ ਗਰੀਬੀ ਹੁੰਦੀ ਹੈ, ਨਿਮਰਤਾ ਵਾਲੀ ਗਰੀਬੀ, ਇੱਕ ਤਨ ਦੀ ਬਾਹਰੀ ਗਰੀਬੀ ਹੋ ਗਈ ਮਾਇਆ ਵਾਲੀ, ਨਿਮਰਤਾ ਵਾਲੀ ਗਰੀਬੀ ਹੁੰਦੀ ਹੈ ਮਨ ਵਾਲੀ। ਦੋਨੇ ਪਾਸੋਂ ਹੀ ਰੱਖਣੀ ਹੈ ਆਪਾਂ ਤਾਂ ਗਰੀਬੀ। ਪਰ ਸਾਧ ਸੰਗਤ ਭਾਈ ਸ਼ੀਹਾਂ ਨਾ ਜਿਹੜਾ 2-3 ਦਿਨ ਕਿਤੇ ਲੱਕੜਾਂ ਨਹੀਂ ਮਿਲੀਆਂ ਤੇ ਵੇਚੀਆਂ ਨਹੀਂ, ਗੱਲ ਨਹੀਂ ਬਣੀ, ਮਾਇਆ ਨਹੀਂ ਆਈ, ਤੇ 3 ਦਿਨ ਪ੍ਰਸ਼ਾਦਾ ਨਹੀਂ ਛਕਿਆ। ਘਰ 'ਚ ਆਟਾ ਹੈ ਨਹੀਂ। ਇੱਕ ਦਿਨ ਦਿਹਾੜੀ ਲੱਗ ਗਈ, ਲੱਕੜਾਂ ਵੇਚੀਆਂ, 2 ਪੈਸੇ ਹੱਥ 'ਚ ਆ ਗਏ ਤੇ ਦੁਕਾਨਦਾਰ ਦੀ ਦੁਕਾਨ ਤੇ ਗਏ ਜਿਹਦੇ ਪੱਕੇ ਗਾਹਕ ਹੈ। ਤੇ ਇਹ ਦੁਕਾਨ ਵਾਲਾ ਕੌਣ ਹੈ? ਬਾਬਾ ਲਹਿਣਾ ਜੀ, ਜਿਹੜੇ ਬਾਅਦ 'ਚ Guru Angad Dev Ji ਬਣੇ। ਜਦੋਂ ਦੀ ਦੁਕਾਨ ਤੇ ਗਏ, ਮਾਇਆ ਫੜਾਈ ਨਾ ਜਦੋਂ, ਤੇ ਜਦੋਂ ਵੇਖਿਆ ਵੀ ਇਹ ਮਾਇਆ ਨਾਲ ਤਾਂ ਆਟਾ ਕੱਖ ਵੀ ਨਹੀਂ ਆਉਣਾ, ਇੱਕ ਮੁੱਠੀ ਆਟਾ ਆਊ ਮਾੜਾ ਜਿਹਾ, ਇਹਦੇ ਨਾਲ ਕੀ ਪ੍ਰਸ਼ਾਦਾ ਪੱਕਣਾ ਹੈ। ਉਹ ਮਾਇਆ ਫੜੀ ਤੇ ਜਿੰਨਾ ਆਟਾ ਬਣਦਾ ਸੀ ਪਾਇਆ, ਤੇ ਬਾਅਦ ਵਿੱਚ ਤਰਸ ਦੇ ਆਧਾਰ ਤੇ ਤਰਸ ਆਇਆ, ਤਰਸ ਦੇ ਆਧਾਰ ਤੇ ਕਹਿੰਦੇ 2-4 ਮੁੱਠੀਆਂ ਆਟੇ ਦੀਆਂ ਹੋਰ ਪਾਤੀਆਂ। ਜਦੋਂ ਇਹ ਸੀਨ ਸ਼ੀਹਾਂ ਜੀ ਨੇ ਦੇਖਿਆ ਤੇ ਗੁਰੂ ਕੇ ਸਿੱਖ ਮਹਾਂਪੁਰਸ਼ ਭਾਈ ਸੀਹਾਂ ਜੀ ਕਹਿੰਦੇ ਆ ਕੀ ਕੀਤਾ? ਕਹਿੰਦੇ ਕੋਈ ਨਾ ਲੈ ਜਾ। ਕਹਿੰਦੇ ਮੇਰੇ ਗੁਰੂ ਨੇ ਸਿਖਾਇਆ ਪਰਾਇਆ ਹੱਕ ਨਹੀਂ ਖਾਣਾ, ਜਦੋਂ ਮੇਰਾ ਇਹ ਹੱਕ ਨਹੀਂ ਕੱਢ ਬਾਹਰ, ਮੈਨੂੰ ਓਨਾ ਹੀ ਬਹੁਤ ਹੈ। ਆਖੋ ਸਤਨਾਮ। ਸਾਧ ਸੰਗਤ ਐਡਾ ਕਰੜਾ ਵਾਪਸ ਕਢਵਾਤਾ ਆਟਾ। ਵੇਖਿਆ ਵੀ ਪਹਿਲੀ ਗੱਲ ਤਾਂ ਵੀ 3 ਦਿਨ ਹੋ ਗਏ ਇਹ ਆਇਆ ਨਹੀਂ ਮੇਰੇ ਕੋਲ। ਪੱਕੇ ਗਾਹਕ ਦਾ ਪਤਾ ਹੁੰਦਾ ਨਾ, ਜਿਹੜਾ ਡੇਲੀ ਆਉਂਦਾ ਹੋਵੇ ਤੇ ਜਦੋਂ ਨਾ ਆਵੇ ਪਤਾ ਲੱਗ ਜਾਂਦਾ। ਸਾਧ ਸੰਗਤ ਜੀ ਜਦੋਂ ਲੈ ਕੇ ਆਟਾ ਤੁਰਿਆ ਨਾ ਭਾਈ ਸ਼ੀਹਾਂ, ਤੇ ਮਗਰੇ ਮਗਰ ਬਾਬਾ ਲਹਿਣਾ ਜੀ ਤੁਰ ਪਏ। ਭਾਈ ਲਹਿਣਾ ਜੀ ਤੁਰੇ ਜਾਂਦੇ ਆ, ਮਗਰ ਮਗਰ ਜਾ ਕੇ ਆਟਾ ਫੜਾਇਆ ਘਰ ਵਾਲੀ ਨੂੰ, ਥੋੜਾ ਜਿਹਾ ਆਟਾ, ਥੋੜਾ ਜਿਹਾ। ਤੇ ਘਰ ਵਾਲੀ ਕੋਈ ਲੜੀ ਨਹੀਂ, ਗੱਲ ਨਹੀਂ ਪਈ, ਉਹ ਵੀ ਗੁਰੂ ਨਾਨਕ ਦੀ ਸਿੱਖ ਹੈ।
ਕਹਿਣ ਲੱਗੀ ਕੋਈ ਗੱਲ ਨਹੀਂ, ਬੈਠੋ, ਮੈਂ ਪ੍ਰਸ਼ਾਦਾ ਪਕਾਉਣੀ ਐ। ਕੰਧ ਦੇ ਓਹਲੇ ਹੋ ਕੇ ਖੜੇ ਨੇ ਸਹਾਰਾ ਲੈ ਕੇ ਤੇ ਵੇਖ ਰਹੇ ਨੇ, ਧੰਨ ਇਹਦੀ ਘਰ ਵਾਲੀ, ਰੌਲਾ ਨਹੀਂ ਪਾਇਆ, 3 ਦਿਨਾਂ ਤੋਂ ਭੁੱਖੀ ਬੈਠੀ ਐ। ਨਹੀਂ ਤਾਂ ਅੱਜ ਕੱਲ ਤਾਂ ਭਾਈ ਮਾਈਆਂ ਉਹਦੀ ਗਲ ਪੈ ਜਾਂਦੀਆਂ ਜੇ ਕੋਈ ਚੀਜ਼ ਘਰ ਵਾਲਾ ਨਾ ਦਵਾਵੇ। ਪਰ ਸਬਰ ਸਿਦਕ ਵੇਖੋ, ਬਾਬਾ ਲਹਿਣਾ ਕੰਧ ਦੇ ਓਹਲੇ ਖੜੇ ਹੋ ਕੇ ਵੇਖ ਰਹੇ ਐ ਸਾਰਾ ਕੁਝ। ਵੇਖਦੇ ਰਹੇ, ਵੇਖਦੇ ਰਹੇ, 3 ਪ੍ਰਸਾਦੇ ਪੱਕੇ ਛੋਟੇ ਛੋਟੇ। ਤੇ ਇਸ ਗੱਲ ਦੀ ਲੜਾਈ ਹੋ ਗਈ ਕਿ ਇਹਨੂੰ ਹੁਣ ਵੰਡਿਆ ਕਿਵੇਂ ਜਾਵੇ। ਭਾਵ ਘਰ ਵਾਲੀ ਕਹਿੰਦੀ ਜੀ ਤੁਸੀਂ ਜ਼ੋਰ ਦਾ ਕੰਮ ਕਰਦੇ ਹੋ, ਤੁਸੀਂ 2 ਪ੍ਰਸ਼ਾਦੇ ਛਕ ਲਓ, ਮੈਂ ਇੱਕ ਛਕੂੰਗੀ। ਕਹਿੰਦਾ ਨਹੀਂ ਨਹੀਂ ਭਗਵਾਨ ਨੇ, ਤੂੰ ਛੋਟੇ ਬੱਚੇ ਨੂੰ ਦੁੱਧ ਪਿਆਉਣਾ, ਤੂੰ 2 ਪ੍ਰਸ਼ਾਦੇ ਛਕ, ਇੱਕ ਮੈਂ ਛਕ ਲੂੰ। ਜਦੋਂ ਇਸ ਤਰ੍ਹਾਂ ਬਹਿਸ ਕਰਦੇ ਵੇਖਿਆ, ਉਹ ਕਹਿੰਦਾ ਤੂੰ ਛਕ, ਉਹ ਕਹਿੰਦੀ ਤੁਸੀਂ ਛਕੋ। ਤੇ ਐਨੇ ਨੂੰ ਇੱਕ ਜੋਗੀ ਆ ਗਿਆ, ਉਹਨੇ ਜੋਗੀ ਨੇ ਆ ਕੇ ਅਲਖ ਜਗਾਤੀ। ਕਹਿੰਦਾ ਅਲਖ ਨਿਰੰਜਨ ਭਾਈ ਭੁੱਖਾ ਪ੍ਰਸ਼ਾਦਾ ਛਕਾਓ। ਸਾਰੇ ਪਿੰਡ ਤੋਂ ਪੁੱਛਿਆ ਆ, ਕਿਸੇ ਨੇ ਪ੍ਰਸ਼ਾਦਾ ਨਹੀਂ ਛਕਾਇਆ। ਗੁਰਸਿੱਖਾ, ਮੈਂ ਸੁਣਿਆ ਗੁਰੂ ਨਾਨਕ ਦੇ ਸਿੱਖਾਂ ਦੇ ਘਰੇ ਲੰਗਰ ਚੱਲਦਾ ਹੈ, ਗੁਰੂ ਨਾਨਕ ਦੇ ਸਿੱਖਾਂ ਦਾ ਘਰ ਤਾਂ ਖੂਹ ਹੁੰਦਾ ਹੈ। ਮੈਂ ਤੇਰੇ ਕੋਲ ਆਇਆ, ਮੈਨੂੰ ਪ੍ਰਸ਼ਾਦਾ ਛਕਾ। ਕਹਿੰਦਾ ਲੈ ਭਗਵਾਨੇ, ਝਗੜਾ ਤਾਂ ਖਤਮ ਹੋ ਗਿਆ, ਇੱਕ ਤੂੰ ਛਕ, ਇੱਕ ਮੈਂ ਛਕਦਾ, ਇੱਕ ਆਪਾਂ ਇਹਨੂੰ ਦੇ ਦਿੰਨੇ ਆ। ਆਖੋ ਸਤਨਾਮ। ਜਦੋਂ ਇੱਕ ਪ੍ਰਸ਼ਾਦਾ ਦਿੱਤਾ, ਉਹ ਭੁੱਖਾ ਜ਼ਿਆਦੇ ਸੀ, ਅਜੇ ਫੜਾਇਆ ਸੀ, ਮਿੰਟਾਂ 'ਚ ਹੀ ਛਕ ਗਿਆ। ਕਹਿੰਦਾ ਇੱਕ ਹੋਰ ਦੇ ਦਿਓ। ਆਖੋ ਸਤਨਾਮ। ਇੱਕ ਹੋਰ ਦੇਤਾ, ਕਹਿੰਦੇ ਆਪਾਂ ਅੱਧਾ ਅੱਧਾ ਛਕ ਲਾਂਗੇ। ਜਦੋਂ ਇਹ ਕੌਤਕ ਸੀਨ ਵੇਖਿਆ, ਬਾਬਾ ਲਹਿਣਾ ਭੁੱਬਾ ਮਾਰ ਕੇ ਅੰਦਰੋਂ ਅੰਦਰੀ ਰੋ ਪਿਆ। ਸਾਧ ਸੰਗਤ, ਇਹ ਕੌਣ ਹੈ? ਇਹਦਾ ਗੁਰੂ ਕੌਣ ਹੈ? ਆ ਇੰਨਾ ਮਹਾਨ ਸਿੱਖ, ਇੰਨਾ ਸਿਦਕ, ਸਬਰ, ਸਿਆਣਪ। ਜਦੋਂ ਇਹ ਵੇਖਿਆ ਤੇ ਕੋਲ ਆ ਕੇ ਪੁੱਛਿਆ, ਇੰਨਾ ਸਿਦਕ, ਸਿਆਣਪ, ਸਚਾਈ ਕਿੱਥੋਂ ਲੈ ਕੇ ਆਇਆ? ਭਾਈ ਸ਼ੀਹਾਂ ਨੇ ਦੱਸਿਆ, ਮੇਰੇ ਬਾਬੇ ਨਾਨਕ ਤੋਂ। ਆਖੋ ਸਤਨਾਮ। ਕਾਸ਼ ਕਿਤੇ ਇਹ ਸਬਰ ਸਿਦਕ ਸਾਡੇ 'ਚ ਵੀ ਆ ਜੇ। ਪਰ ਦੁਨੀਆ ਕਹਿੰਦੇ ਚੋਪੜੀ ਖਾਣ ਵਾਸਤੇ ਦੂਜਿਆਂ ਦੇ ਗਲ ਵੱਢਦੀ ਫਿਰਦੀ ਐ। ਆਖੋ ਸਤਨਾਮ। ਸਾਧ ਸੰਗਤ, ਸਿੱਖਿਆ ਲਈਏ, ਕਿਤੇ ਇਹੋ ਜਿਹਾ ਜੀਵਨ ਸਾਡਾ ਵੀ ਬਣ ਜੇ, ਇਹੋ ਜਿਹੀ ਸਿਆਣਪ ਸਾਡੇ 'ਚ ਵੀ ਆ ਜੇ।
ਨਹੀਂ ਤਾਂ ਭਾਈ ਅਸੀਂ ਦੂਜਿਆਂ ਨੂੰ ਵੇਖ ਵੇਖ ਕੇ ਦੁਖੀ ਹੁੰਦੇ ਰਹਿੰਦੇ ਹਾਂ, ਝੂਰਦੇ ਰਹਿੰਦੇ ਹਾਂ। ਬੰਦਾ ਆਪ ਦੇ ਦੁੱਖਾਂ ਤੋਂ ਘੱਟ ਦੁਖੀ ਹੈ, ਦੂਜੇ ਦੇ ਸੁੱਖਾਂ ਤੋਂ ਜ਼ਿਆਦਾ ਦੁਖੀ ਹੈ। ਦੂਜੇ ਨੂੰ ਵੇਖ ਕੇ ਜਰਦਾ ਤੱਕ ਨਹੀਂ। ਸੋ ਸਮਾਂ ਸਮਾਪਤੀ ਵੱਲ ਆ ਰਿਹਾ ਹੈ, ਥੋੜੇ ਸਮੇਂ ਤੱਕ ਆਪਾਂ ਸਮਾਪਤੀ ਕਰਨੀ ਹੈ। ਇੰਨੀ ਕੁ ਹਾਜ਼ਰੀ ਬੇਨਤੀ ਪ੍ਰਵਾਨ ਕਰਿਓ। ਬੋਲਦਿਆਂ ਹੋਈਆਂ ਬੇਅੰਤ ਭੁੱਲਾਂ ਗਲਤੀਆਂ ਦੀ ਖਿਮਾ ਭਾਈ। ਤੁਸੀਂ ਦੂਰੋਂ ਨੇੜਿਓਂ ਚੱਲ ਕੇ ਭਾਈ ਪਹੁੰਚੇ ਹੋ। ਸੱਚੇ ਪਾਤਸ਼ਾਹ ਆਪ ਜੀ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ। ਆਓ ਅਰਦਾਸ ਕਰੀਏ ਵਿਛੜੀ ਰੂਹ ਦੇ ਨਿਮਿਤ। ਦੇਹੋ ਸੱਜਣ ਅਸੀਸੜੀਆਂ ਜਿਉ ਹੋਵੈ ਸਾਹਿਬ ਸਿਉ ਮੇਲ। ਵਿਛੜੀ ਰੂਹ ਦੇ ਨਿਮਿਤ ਆਪਾਂ ਅਰਦਾਸ ਕਰੀਏ। ਜਿਵੇਂ ਬਾਬਾ ਫਰੀਦ ਸਾਹਿਬ ਕਹਿੰਦੇ, ਕਿੱਥੇ ਤੈਂਡੇ ਮਾਪਿਆਂ ਜਿੰਨੀ ਤੂੰ ਜਣਿਓਹੇ, ਤੈ ਪਾਸੋਂ ਓਏ ਲੱਦ ਗਏ ਤੂੰ ਅਜੇ ਨਾ ਪਤੀਣਿਓਹੇ। ਜਿਨ੍ਹਾਂ ਨੇ ਲਾਡ ਲਡਾਇਆ ਹੋਵੇ, ਸਾਂਭਿਆ ਹੋਵੇ, ਉਹਨਾਂ ਦੀ ਯਾਦ ਆਉਂਦੀ ਹੈ। ਮਾਂ ਤਾਂ ਆਖਰ ਮਾਂ ਹੀ ਹੁੰਦੀ ਹੈ ਭਾਈ। ਆਓ ਪੜ੍ਹਿਓ ਪਿਆਰ ਵਿੱਚ ਧਾਰਨਾ। ਆਪਣੇ ਆਪਣੇ ਮਾਤਾ ਪਿਤਾ ਨੂੰ ਯਾਦ ਕਰੀਏ, ਉਹਨਾਂ ਦਾ ਸਤਿਕਾਰ ਪਿਆਰ ਕਰੀਏ, ਜਿਉਂਦੇ ਜੀ ਕਦਰ ਕਰੀਏ। ਗਿਆਂ ਬਾਅਦ ਸਾਡੇ ਹੱਥ ਪੱਲੇ ਕੱਖ ਨਹੀਂ ਰਹਿਣਾ। ਜਿਨ੍ਹਾਂ ਨੇ ਲਾਡ ਲਡਾਇਆ, ਕਿੱਥੇ ਗਏ ਮਾਪੇ ਤੇਰੇ? ਜਿਨ੍ਹਾਂ ਨੇ ਲਾਡ ਲਡਾਇਆ, ਕਿੱਥੇ ਗਏ ਮਾਪੇ ਤੇਰੇ?